ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਨਿਸ਼ਾਨ ਸਿੰਘ ਦੇ ਕੋਲ। ਅੱਜ ਦੋਸਤੋ 3 ਵਹਿੜਾਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ, ਇੱਕ ਮੱਝ ਹੋਵੇਗੀ। ਪੂਰੀ ਗੱਲਬਾਤ ਆਪਾਂ ਨਿਸ਼ਾਨ ਦੇ ਨਾਲ ਕਰ ਲਾਂਗੇ। ਨੰਬਰ ਵੀਰ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਵਹਿੜਾਂ ਜਿਹੜੀਆਂ ਦੋਸਤੋ ਸਾਰੀਆਂ ਦੁੱਧ ਤੇ ਆ। ਕਿੰਨਾ ਕੁ ਮਿਲਕ ਹੁਣ ਥੱਲੇ ਆ, ਕੀ ਡਿਟੇਲ ਆ, ਗੱਲਬਾਤ ਆਪਾਂ ਕਰ ਲੈਂਦੇ ਆ ਵੀਰ ਦੇ ਨਾਲ। 30 ਮਈ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, 1:30 ਵਜੇ ਦਾ ਜਿਹੜਾ ਸਮਾਂ ਹੈਗਾ ਜੀ, ਠੀਕ ਆ, ਦੁਪਹਿਰੇ 1:30 ਵਜੇ ਦਾ ਸਮਾਂ ਹੈ। ਤੇ ਆਜੋ ਕਰਦੇ ਆ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਸਭ ਤੋਂ ਪਹਿਲਾਂ ਬਾਈ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ, ਠੀਕ ਠਾਕ ਭਰਾ।
ਚਲੋ ਹਾਂਜੀ ਹਾਂਜੀ, ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਆ, ਚੰਗੇ ਆ।
ਹਾਂਜੀ
ਤੇ ਨਿਸ਼ਾਨ ਭਰਾ, ਅੱਜ ਪਸ਼ੂ 4 ਵਿਕਾਊ ਆਪਣੇ ਕੋਲ,
ਹਾਂਜੀ, 3 ਵਹਿੜਾਂ ਇੱਕ ਮੱਝ ਹੈ ਭਾਜੀ।
ਇੱਕ ਮੱਝ ਆ ਜੀ।
ਹਾਂਜੀ।
ਤੇ ਸਾਰੇ ਸੂਏ ਸਵਾਏ ਪਸ਼ੂ ਕੇ ਵਿੱਚੋਂ?
ਨਹੀਂ, ਇੱਕੋ ਗਾਂ ਸੂਈ ਆ, ਬਾਕੀ ਸੂਣ ਵਾਲੇ ਦੋ ਵਹਿੜਾਂ ਸੂਣ ਵਾਲੀਆਂ, ਇੱਕ ਮੱਝ ਸੂਣ ਵਾਲੀ। ਇਹ 20 ਦਿਨ ਕੱਚੀ ਜੋ ਮੱਝ।
ਠੀਕ ਆ, 20 ਕੁ ਦਿਨ ਸਮਾਂ ਹਜੇ ਕੱਚੀ ਆ।
ਹਾਂਜੀ।
ਮੱਝ ਸੂਆ ਨਿਸ਼ਾਨ ਭਾਈ ਕਿੰਨਵਾਂ ਸੂਣ ਜਾ ਰਹੀ?
ਤੀਜਾ ਭਾਜੀ ਸੂਣ ਵਾਲਾ ਜੀ।
ਤੀਜਾ ਸੂਆ ਸੂਣਾ ਤੇ 20 ਦਿਨ ਦਾ ਸਮਾਂ ਦੋਸਤੋ ਹਜੇ ਬਾਕੀ ਆ। ਕਿੰਨੀ ਹਾੜ ਤੋਂ ਸੂੰਦੀ ਸੀ?
ਹਾਂਜੀ, 3 ਨੂੰ।
3 ਹਾੜ ਤੋਂ ਸੂੰਦੀ ਹੈ ਜੀ, ਠੀਕ ਆ। ਅੱਜ ਜਿੱਦਾਂ ਜੇਠ ਜਿਹੜਾ ਦੋਸਤੋ, ਜੇਠ ਮਹੀਨਾ ਤੁਸੀਂ ਮੰਨ ਸਕਦੇ ਹੋ ਕੋਈ 10 12 ਕਿਤੇ ਲਾਗੇ ਤੱਕ ਜਿਹੜਾ ਗਿਆ, ਤੇ ਘੱਟੋ ਘੱਟ ਵੀ 2 ਹਾੜ ਨੂੰ ਜਿਹੜੀ ਦੋਸਤੋ।
ਇਹ ਆਪਣੇ ਘਰ ਦੀ ਆ ਮੱਝ, ਆਪਾਂ ਬਾਹਰੋਂ ਨਹੀਂ ਲਈ ਭਾਜੀ।
ਅੱਛਾ ਠੀਕ,
ਹਾਂਜੀ, 13-14 ਕਿਲੋ ਦੁੱਧ ਰਮਾਨ ਨਾਲ ਦੇਈ ਜਾਂਦੀ, ਖੁੱਲਾ ਡੁੱਲਾ ਇਦਾਂ ਦੇਈ ਜਾਂਦੀ ਦੁੱਧ। ਹਾਂਜੀ ਹਾਂਜੀ, ਬਹੁਤ ਵਧੀਆ ਮਿਲਕ ਵਾਲੀ ਆ।
ਵੀ ਚੰਗੇ ਮਿਲਕ ਵਾਲੀ ਆ ਮੱਝਾਂ। ਤੁਹਾਡੇ ਕੋਲ ਵੈਸੇ ਜਿਹੜੀਆਂ 3 4 5 ਘਰੇਲੂ ਘਰੇ ਹੈਗੀਆਂ ਨੇ।
ਹਾਂਜੀ ਹਾਂਜੀ, ਇੰਨੇ ਦੁੱਧ ਵਾਲੀਆਂ ਆ ਭਾਜੀ, 13-14 ਕਿਲੋ ਦੁੱਧ ਵਾਲੀਆਂ ਆ।
ਹੂੰ ਹੂੰ ਇਹਨਾਂ ਫਿਰ ਡੇਅਰੀ ਡੂਰੀ ਤੇ ਤੁਸੀਂ ਇੱਥੇ ਤਰਨਤਾਰਨ ਸਾਹਿਬ ਪਾਉਂਦੇ ਹੋ ਹਨਾ, ਨਾਲ ਦੁੱਧ ਦਾ ਕੰਮ ਵੀ ਚੱਲਦਾ ਆਪਣਾ।
ਹਾਂਜੀ ਹਾਂਜੀ ਭਾਜੀ, ਦੁੱਧ ਪਾਈਦਾ ਸ਼ਹਿਰਾਂ। ਹਾਂਜੀ।
ਸੋ ਦੋਸਤੋ ਆਹ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ, ਠੀਕ ਆ, ਬਿਲਕੁਲ ਪਤਲਾ ਪਿੰਡਾ ਤੇ ਆਹ ਕਰੋ ਚੈੱਕ ਜੀ।
ਕੋਈ ਇਹੋ ਜਿਹੀ ਗੱਲਬਾਤ ਨਹੀਂ, ਠੰਡੀ ਸੀਲ ਆ।
ਹਜੇ 20 ਕੁ ਦਿਨ ਦਾ ਸਮਾਂ ਭਰਾਵੋ ਲੈ ਜਾਊਗੀ, ਠੀਕ ਆ, ਹਜੇ 20 ਦਿਨ ਦਾ ਸਮਾਂ ਲੈ ਜਾਊਗੀ।
ਹਾਂ, 20 ਦਿਨ ਪੂਰੇ ਪਏ ਆ।
ਤੇ ਪਿੱਠ ਪੁੱਠਾ ਵੇਖੋ।
ਥਣ ਯਾਰੇ ਬਰਾਬਰ ਆ,
ਹਾਂਜੀ
ਕੋਈ ਭਾਰ ਨਹੀਂ, ਕੋਈ ਕੁਛ ਨਹੀਂ ਪਾਉਂਦੀ, ਇਹਦੀ ਆਪਣੀ ਗਰੰਟੀ ਆ, ਠੀਕ ਆ।
ਠੀਕ ਆ। ਤੇ ਨਿਸ਼ਾਨ, ਪਿਛਲੇ ਸੂਬੇ ਦੇ ਵਿੱਚ ਕਿੰਨਾ ਦੁੱਧ ਸੀਗਾ?
ਹਾਂਜੀ, 13-14 ਕਿਲੋ ਦੁੱਧ ਰਮਾਨ ਨਾਲ ਖੁੱਲਾ ਡੁੱਲਾ ਚਵਾਇਆ ਨੇ।
ਹੁਣ ਤੀਜਾ ਸੂਆ?
ਹਾਂਜੀ, ਤੀਜਾ ਸੂਆ ਸੂਣ ਜਾ ਰਹੀ ਆ।
ਠੀਕ ਆ, ਤੋਰ ਕੇ ਦਿਖਾਈਏ ਵੀਰਾਂ ਨੂੰ।
ਹਾਂਜੀ।
ਤੀਜਾ ਸੂਆ ਜਿਹੜਾ ਦੋਸਤੋ ਹੁਣ ਸੂਣੀ ਆ, ਸ਼ਾਹੀ ਸ਼ੂਈ ਪੂਰੀ ਆ, ਵੇਖੋ ਤੁਸੀਂ, ਬਲੈਕ ਚਮਕਦਾਰ ਪੂਰੀ ਸ਼ਾਈਨ ਕਰਦੀ ਜਿਹੜੀ ਦੋਸਤੋ ਇਹ ਮੱਝ ਆ। ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਆ, ਹੈਵੀ ਪੁੱਠਾ, ਹੈਵੀ ਬੋਡੀ weight ਆ, ਪੂਰੀ ਭਾਰੀ ਆ ਦੋਸਤੋ, ਠੀਕ ਆ। ਵਜਨ ਵਟਾ ਵੇਖੋਗੇ ਤੁਸੀਂ, ਪੂਰੀ ਭਾਰੀ ਆ। ਆਹ ਕਰੋ ਚੈੱਕ ਜੀ, ਆਹ ਦੇਖੋ, ਫੁੱਲ ਹੈਵੀ ਬੋਡੀ weight ਆ। ਹਾਂ ਮੋੜ ਲਓ ਜੀ, ਹਾਂਜੀ। ਆਹ ਰੋਕ ਲਿਓ ਬਾਈ ਨਿਸ਼ਾਨ 2 ਮਿੰਟ ਇੱਥੇ। ਆਹ ਦੇਖੋ, ਆਹ ਦੇਖੋ ਜੀ, ਲਓ ਜੀ,
ਠੰਡੀ ਸੀਲ, ਕੋਈ ਇਹੋ ਜਿਹੀ ਗੱਲਬਾਤ ਨਹੀਂ ਇਹਨੂੰ।
ਸੀਲ ਸਲੱਗ ਪੂਰੀ ਆ ਦੋਸਤੋ ਵੀਰ ਕਹਿੰਦਾ। ਬਾਕੀ ਢਿੱਲ ਢੁੱਲ ਤੁਸੀਂ ਆ ਵੇਖ ਸਕਦੇ ਹੋ ਵੀ ਪੂਰੀ ਢਿੱਲ ਢੁੱਲ ਆ ਦੋਸਤੋ। ਹਵਾਨਾ 14 ਕਿਲੋ ਵਾਲੀ ਮੱਝ ਦਾ ਤੁਸੀਂ ਜੱਜਮੈਂਟ ਕਰ ਸਕਦੇ ਹੋ, ਖੁੱਲਾ ਲੇਵਾ ਬਣਾ ਲਊਗੀ। ਬਾਈ ਨਿਸ਼ਾਨ ਕਹਿੰਦਾ ਵੀ ਘੱਟੋ ਘੱਟ ਪਸ਼ੂ ਜਿਹੜੇ ਘਰ ਦੇ ਪਸ਼ੂ ਦੀ ਜਿਹੜੀ ਦੋਸਤੋ ਗਾਰੰਟੀ ਹੁੰਦੀ ਆ ਵੀ ਪੂਰਾ ਦੱਸਿਆ ਜਾਂਦਾ ਰਿਕਾਰਡ ਵੀ ਇੰਨੇ ਸੂਏ ਪਿਛਲੇ ਸੂਏ ਦੇ ਵਿੱਚ ਕਿੰਨਾ ਕੁ ਜਿਹੜਾ ਮਿਲਕ ਪਾਇਆ ਸੀਗਾ। ਆਹ ਥਣ ਲੇਵਾ ਹੈ ਜੀ, ਆਹ ਦੇਖੋ, ਠੀਕ ਆ। ਆਹ ਸਿੰਗੀ ਸੁੰਗੀ ਆ, ਫੇਸ ਕੁਆਲਿਟੀ ਹੈ ਜੀ। ਠੀਕ ਆ ਨਿਸ਼ਾਨ ਭਾਈ, ਲੈਣ ਦੇਣ ਦਾ ਫਿਰ ਅੱਜ ਕੀ ਹੈਗਾ ਮੁੱਲ ਵੀਰੇ?
ਭਾਜੀ ਇਹਦਾ ਫੋਨ ਤੇ ਕਰਾਂਗੇ, ਅਜੇ 20 ਦਿਨ ਕੱਚੀ ਆ ਨਾ ਫਿਰ।
ਅੱਛਾ, 20 ਕੁ ਦਿਨ ਦਾ ਸਮਾਂ ਵੀ ਪਿਆ ਹਜੇ, ਤੇ ਜੋ ਵੀ ਕੋਈ ਵੀਰ ਹੋਇਆ ਉਹ ਦੋਸਤੋ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ, ਕੰਟੈਕਟ ਕਰ ਲਿਓ ਤੇ ਉਹ ਨੰਬਰਾਂ ਦੇ ਉੱਪਰ ਤੁਹਾਨੂੰ ਜਿਹੜਾ ਵੀਰ ਆ, ਜਿਸ ਕਿਸੇ ਖਰੀਦਦਾਰ ਵੀਰ ਨੇ ਖਰੀਦਣੀ ਆ, ਉਹਨੂੰ ਖਾਸ ਤੌਰ 'ਤੇ ਰੇਟ ਜਿਹੜਾ ਉਹ ਭਾਈ ਨਿਸ਼ਾਨ ਕਹਿੰਦਾ ਵੀ ਆਪਾਂ ਫੋਨ 'ਤੇ ਦੱਸ ਦਾਂਗੇ, ਠੀਕ ਆ।
ਹਾਂਜੀ ਹਾਂਜੀ, ਕੋਈ ਨਹੀਂ, ਠੀਕ ਹੈ, ਕੋਈ ਨੀ।
ਤੇ ਕਿਉਂਕਿ ਸਮਾਂ ਕੱਚੀ ਹਜੇ, ਤੇ ਜੇਕਰ ਤਿਆਰੀ ਦੇ ਵਿੱਚ ਹੁੰਦੀ ਤਾਂ ਰੇਟ ਬੇਸ਼ੱਕ ਉਹਦਾ ਮਤਲਬ ਸੀਗਾ ਵੀ ਆਪਾਂ ਹੁਣੇ ਕਰ ਦੇਣਾ ਸੀ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ 'ਤੇ ਭਾਈ ਨਿਸ਼ਾਨੇ ਵੈੜ ਆ ਤੇ 5 ਕੁ ਦਿਨ ਲੈ ਜੂ ਹਜੇ।
ਹਾਂਜੀ, ਇਹ 5 ਕੁ ਦਿਨ ਕੱਚੀ ਵੀਰ ਜੀ। ਹਾਂਜੀ, ਤੀਜਾ ਸੂਆ ਸੂਣ ਜਾ ਰਹੀ ਆ ਤੇ ਘਰ ਵਾਲਿਆਂ ਤੋਂ ਲਈ 17 18 ਦੁੱਧ ਦੇ ਮਿਲਕ ਰਿਕਾਰਡ ਇਹਦਾ ਰਿਹਾ ਉਹ ਆਂਦੇ।
ਅੱਛਾ ਜੀ, ਦੂਜਾ ਸੂਆ ਹੁਣ ਸੂਣਾ, ਹੁਣ ਤੀਜੇ ਸੂਏ ਸੂਣਾ ਤੇ 5 ਦਿਨ ਬਾਕੀ ਹਜੇ ਸੂਣ 'ਚ।
ਨਹੀਂ, ਤੀਜਾ ਸੂਆ ਸੂਣ ਜਾ ਰਹੀ ਆ। ਹਾਂ, ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ, ਜਿਹੜੇ ਬੰਨੇ ਮਰਜੀ ਪਈ ਜਾਓ, ਤੁਹਾਡੇ ਤੋਂ ਨਾ ਡਰੇ, ਬਾਕੀ ਨਹੀਂ ਕੋਈ ਗੱਲ। ਠੀਕ ਹੈ,
ਬਿਲਕੁਲ,
ਚੱਲ
ਆਹ ਦੇਖੋ ਜੀ, ਠੀਕ ਆ, ਤੀਜਾ ਸੂਆ ਸੂਣਾ। ਥਣ ਥੁਣ ਜਿਹੜਾ ਦੋਸਤੋ ਇੱਕ ਜ਼ਰੂਰੀ ਗੱਲ ਹੁੰਦੀ ਹੈ ਵੀ ਥਣ ਬਿਲਕੁਲ ਮੁੱਠੀ ਵਾਲਾ, ਠੀਕ ਆ, ਲੰਬਾਈ ਦੇ ਵਿੱਚ ਥਣ ਪੂਰਾ, ਹੱਥੀ ਚਬਾਈ ਵਾਲਾ ਥਣ, ਸੂਆ ਤੀਜਾ ਜੀ।
ਥਣ ਭਾਂਡੇ ਦੀ ਸਾਫ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਜਿੱਦਾਂ ਮਰਜੀ ਡਰਦੀ ਆ ਬਸ, ਉਦਾਂ ਨਹੀਂ ਕੋਈ ਗੱਲ।
ਚਲੋ ਠੀਕ ਆ ਨਿਸ਼ਾਨ ਭਰਾ,
ਬੋਦੀ ਵੀ ਪੂਰੀ ਇਹਦੇ ਮੱਥੇ ਤੇ ਵੇਖੋ।
ਆਹ ਦੇਖੋ ਜੀ, ਠੀਕ ਆ, ਪੂਰੀ ਜਾਤ ਜੂਤ ਵਾਲੀ ਆ। ਵੀਰ ਨਿਸ਼ਾਨ ਕਹਿੰਦਾ ਵੀ ਆਹ ਬੋਦੀ ਪੂਰੀ ਹੈ, ਆਹ ਬੋਦੀ ਵਾਲੀ ਵੈੜ ਆ। ਲੈ ਵੀ ਨਿਸ਼ਾਨ ਭਰਾ ਖੋਲ ਦੇ। ਹਜੇ 5 ਦਿਨ ਦਾ ਸਮਾਂ ਦੋਸਤੋ ਪਿਆ ਸੂਣ ਦੇ ਵਿੱਚ, ਬਿਲਕੁਲ ਇੱਕ ਤਿਆਰੀ ਦੇ ਵਿੱਚ, ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਤਿਆਰੀ ਕਰ ਚੁੱਕੀ ਆ ਜਾਂ ਕਰਦੀ ਪਈ ਆ ਵੀ ਇੱਥੇ ਹੈਗਾ। ਆਹ ਵੇਖ ਲਓ ਤੁਸੀਂ ਲੇਵਾ। ਲੈ ਆਓ ਜੀ ਨਿਸ਼ਾਨ, ਮੋੜ ਦੋ ਵੀਰ।
ਫੋਟੋ ਖਿੱਚਣੀ ਕੋਈ? ਰੁਕ ਜਾ।
ਆਹ ਲਓ, ਬਸ ਠੀਕ ਹੈ ਜੀ। ਕਮਾਲ ਕੀ ਲੈ ਆਓ ਜੀ, ਮੋੜ ਦੋ। ਹੌਲੀ ਹੌਲੀ ਹੌਲੀ।
ਅਰੇ ਮੱਝੇ ਇੱਧਰ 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 ਆ ਜਾ, ਆ ਜਾ।
ਠੀਕ ਆ। ਤੇ ਨਿਸ਼ਾਨ ਭਾਈ, ਕਿੰਨਾ ਕੁ ਮੁੱਲ ਇਸ ਬੈਡ ਦਾ?
ਮੁੱਲ ਭਾਈ ਕਰਨ ਨੂੰ ਭਾਵੇਂ 52,000 ਕਰੀਏ, 48,000 ਚ ਛੋੜ ਛੱਪਾ ਕਰ ਦਾਂਗੇ।
ਹਾਂਜੀ, 48,000 ਚੋਂ।
ਹਾਂਜੀ, ਥੋੜਾ ਬੜੇ ਮਾਨਤਨ ਨਾਲ ਬਿਲਕੁਲ ਮੁੱਲ ਜਾਇਜ਼ ਰੇਟ ਕੀਤਾ ਜੀ ਆਪਾਂ।
ਠੀਕ ਹੈ ਜੀ।
ਹਾਂਜੀ
48,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਬਾਕੀ ਥਣ ਥੁਣ ਚੰਗਾ, ਮੁੱਠੀ ਵਾਲਾ ਥਣ, ਤੇ ਸਮਾਂ 5 ਦਿਨ ਹਜੇ ਬਾਕੀ ਹੈ ਸੂਣ 'ਚ। ਇਹ ਤੁਸੀਂ ਜਿਹੜਾ ਸੰਪਰਕ ਕਰਕੇ ਕੋਈ ਥੋੜਾ ਬਹੁਤਾ ਗੁੰਜਾਇਸ਼ ਵਿੱਚੋਂ ਉਹ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਹੈ। ਇਹ ਸੈਕਿੰਡ ਨੰਬਰ ਤੇ ਬੈਠ ਸੀ। ਇਸ ਤੋਂ ਬਾਅਦ ਬਾਈ ਨਿਸ਼ਾਨ ਤੀਜੇ ਨੰਬਰ ਤੇ ਇਸ।
ਹਾਂਜੀ, ਇਹ ਵੀ ਸੂਣ ਜਾ ਰਹੀ, ਤੀਜਾ ਸੂਆ ਸੂਣ ਜਾ ਰਹੀ, 10 ਦਿਨ ਕੱਚੀ ਭਾਜੀ ਅਜੇ, 10 12 ਦਿਨ।
ਠੀਕ ਹੈ, ਤੀਜਾ ਸੂਆ ਸੂਣਾ, 10 ਦਿਨ ਦਾ ਹਜੇ ਸਮਾਂ ਲੈ ਜਾਊਗੀ, ਠੀਕ ਹੈ।
ਹਾਂਜੀ
ਹਜੇ ਬਣਾਉ ਬਣੂਗੀ ਪੂਰਾ, ਠੀਕ ਹੈ। ਹਜੇ ਤਾਂ ਆਪਾਂ ਨਾਰਮਲੀ ਆਪਾਂ ਕਹਿ ਦਿੰਦੇ ਆ।
ਹਾਂ, ਸੀਲ ਸਲਾਗ ਪੂਰੀ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਪਈ ਜਾਵੇ।
ਆਹ ਦੇਖੋ ਜੀ। ਠੀਕ ਹੈ ਨਿਸ਼ਾਨ ਭਰਾ। ਤੇ ਸੂਆ ਤੀਜਾ ਜੀ,
ਹਾਂਜੀ, ਤੀਜਾ ਸੂਣ ਜਾ ਰਹੀ ਭਾਜੀ।
ਹਾਂ, 10 ਦਿਨ ਦਾ ਸਮਾਂ।
ਹਾਂਜੀ, ਤਿੱਪਣ ਓਕੇ ਭਾਜੀ, ਉਹ ਗਾਂ ਦਾ ਵੀ ਓਕੇ ਤੇ ਇਹਦਾ ਵੀ ਓਕੇ ਆ।
ਬਾਕੀ ਤਿੱਪਣ ਤੁੱਪਣ ਵਧੀਆ ਨਿਕਲਿਆ। ਠੀਕ ਹੈ।
ਪਿੱਛੇ ਦੀ ਆਪਣੀ ਗਰੰਟੀ, ਥਣਾਂ ਦੀ ਆਪਣੀ ਗਰੰਟੀ ਆ।
ਬਾਕੀ ਥਣਾ ਥੁਣਾ ਦੀ ਤੇ ਭਾਰ ਪਿੱਛੇ ਦੀ ਉਹ ਪੂਰੀ ਤਸੱਲੀ ਹੋਣੀ ਚਾਹੀਦੀ ਹੈ।
ਹਾਂ, ਉਹ ਆਪਣੀ ਗਰੰਟੀ। ਹਾਂਜੀ ਭਾਜੀ।
ਠੀਕ ਹੈ ਨਿਸ਼ਾਨ ਭਰਾ, ਖੋਲ ਦਈਏ ਜੀ।
ਹਾਂਜੀ
ਤੇ ਭਾਰ ਪਿੱਛੇ ਦੀ ਦੋਸਤੋ ਤੇ ਥਣਾਂ ਦੀ ਖਾਸ ਤੌਰ ਤੇ ਤਸੱਲੀ ਆ ਪੂਰੀ। ਜਿਹੜਾ ਪਸ਼ੂ ਵੀ ਤੁਸੀਂ ਖਰੀਦੋਗੇ, ਆਪਦੀ ਜਿਹੜੀ ਨਿਰਖ ਪਰਖ ਆ, ਜਿਸ ਵੀ ਥਾਂ ਤੋਂ ਆਪਾਂ ਵੀਡੀਓ ਪਾ ਰਹੇ ਹਾਂ, ਦਿਖਾ ਰਹੇ ਹਾਂ ਤੁਹਾਨੂੰ ਪਸ਼ੂ, ਉਸ ਥਾਂ ਤੋਂ ਵੈਰੀਫਾਈ ਕਰਨਾ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਇੱਕ ਟਾਈਮ ਜਿਹੜਾ ਪਸ਼ੂ ਸੂਇਆ, 2 ਟਾਈਮ ਚਵਾਈ ਕਰ ਲਓ, 3 ਟਾਈਮ ਕਰ ਲਓ। ਲਓ ਜੀ, ਚਲੋ ਜੀ। ਨਾਰਮਲ ਨਿਸ਼ਾਨ 12 ਕੁ ਲੀਟਰ ਤੱਕ ਦੁੱਧ ਪਾ ਦਿਓਗੀ ਇਹ?
ਹਾਂਜੀ, 12 ਕਿਲੋ ਰਮਾਨ ਨਾਲ ਭਾਜੀ ਪਵਾ ਦੇਣਾ ਇਹਦੇ।
ਠੀਕ ਹੈ ਜੀ। 12 ਕੁ ਲੀਟਰ ਦੀ ਜਿਹੜੀ ਦੋਸਤੋ ਘੱਟ ਤੋਂ ਘੱਟ ਵੀ ਆਪਾਂ ਕਹਿ ਦਈਏ ਵੀ 12 ਕੁ ਲੀਟਰ ਦੀ ਜਿਹੜੀ ਆ ਕਪੈਸਿਟੀ ਇਸ ਬੈਡ ਦੀ ਰਹੂਗੀ, ਠੀਕ ਆ। ਵੀ ਥਣ ਥੁਣ ਦੀ ਪੂਰੀ ਸਫਾਈ ਆ, ਥਣ ਚੱਡਾ ਤੁਸੀਂ ਆ ਵੇਖੋ ਜੀ, ਠੀਕ ਆ। ਹਜੇ ਸਮਾਂ ਹੀ ਸਮਾਂ ਬਸ ਜਿਹੜੇ 10 ਦਿਨ ਬਾਕੀ ਆ ਸੂਣ ਦੇ ਵਿੱਚ। ਆਹ ਵੇਖੋ ਥਣ ਥੁਣ।
ਤੇ ਨਿਸ਼ਾਨ ਭਾਈ, ਇਹਦਾ ਫਿਰ ਲੈਣ ਦੇਣ ਕੀ ਕਰਤਾ?
ਮੁੱਲ ਭਾਵੇਂ 40,000 ਕਰੀ ਜੀ, 37,000 ਚੋਂ ਥੋੜਾ ਬੜਾ ਮਾਨਤਾਨ ਹੋ ਜਾਊਗਾ।
36 ਚੋਂ?
ਨਹੀਂ, 37 ਚੋਂ।
37 ਚੋਂ।
ਹਾਂਜੀ, ਛੋੜ ਪਾਊਗਾ, ਮਤਲਬ ਜ਼ਿਆਦਾ ਨਹੀਂ ਹੋਊਗਾ।
ਠੀਕ ਹੈ ਵੀਰੇ।
ਹਾਂਜੀ।
37,000 ਦੇ ਵਿੱਚੋਂ ਵੀਰੋ ਮਾਨਤਾਨ ਹੋ ਜਾਊਗਾ। 40,000 ਡਿਮਾਂਡ ਆ ਵੈਸੇ, 37,000 ਦੇ ਵਿੱਚੋਂ ਮਾਨਤਾਨ ਇੱਧਰ ਉੱਧਰ ਤੋਂ ਕੋਈ ਥੋੜਾ ਬਹੁਤਾ ਉੱਪਰ ਹੇਠਾਂ ਹੋ ਜਾਊਗਾ, ਉਹ ਮੌਕੇ ਤੇ ਆ, ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਤੁਹਾਨੂੰ ਅਗਲੀ ਵੱਛੀ ਦਿਖਾਉਣੀ ਹੈ ਦੋਸਤੋ, ਇਹ ਵੀ ਨਿਸ਼ਾਨ ਭਾਈ ਸੂਈ ਹੈ?
ਸੂਈ ਆ ਭਾਜੀ।
ਅੱਛਾ,
11 ਕਿਲੋ ਦੁੱਧ ਠੰਡਾ ਜੋ ਇਹਦੇ ਥੱਲੇ।
ਇਹਦੇ ਥੱਲੇ 11 ਕਿਲੋ, ਠੀਕ ਆ।
ਹਾਂਜੀ, 11 ਕਿਲੋ ਦੁੱਧ ਨੈਟ ਠੰਡਾ ਜੋ। ਹਾਂਜੀ, ਬੱਚਾ ਨਹੀਂ ਹੈਗਾ ਇਹਦੇ ਮਗਰ।
ਆ ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਸੂਈ ਭਾਜੀ।
ਦੂਜਾ ਸੂਆ, 11 ਕਿਲੋ ਦੁੱਧ ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ, ਡੇਢ ਮਹੀਨੇ ਦੀ ਸੂਈ ਆ। ਬੱਚਾ ਹੈਗਾ ਇਹ, ਮਤਲਬ ਚਿਚੜ ਚਿਚੜ ਪਏ ਤੇ ਮਰਨ ਵਾਲਾ ਹੋਇਆ ਤੇ ਲਿਆਂਦਾ ਨਹੀਂ।
1.5 ਮਹੀਨੇ ਦੇ। ਕੇਅਰ ਨਹੀਂ ਹੋਈ, ਮਰ ਗਿਆ ਕਿਤੇ ਪਿੱਛੋਂ।
ਹਾਂਜੀ
ਹਾਂ ਠੀਕ ਆ, ਬਿਨ ਬੱਚੇ ਤੋਂ ਆ ਜੀ, ਠੀਕ ਆ। ਤੇ ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਤੇ 11 ਕਿਲੋ ਦੁੱਧ ਹਾਜ਼ਰ ਹੈ ਜੀ, ਹੈ ਜੀ,
ਹਾਂਜੀ, ਹਾਜ਼ਰ ਆ, ਐ ਠੰਡਾ।
ਠੀਕ ਆ।
ਹਾਂ,
ਆਹ ਦੇਖੋ ਜੀ, ਠੀਕ ਆ ਨਿਸ਼ਾਨ ਭਾਈ।
ਇਹ ਕਦੇ ਆਪਾਂ ਜੂੜ ਉੱਤੇ ਪਾਉਂਦੇ ਨਾ, ਜੂੜ ਉੱਤੇ ਨਹੀਂ ਲੈਂਦੀ, ਥੱਲੇ ਲੈਂਦੀ ਜੇ ਸੜਲੀਆਂ ਲੱਤਾਂ ਨੂੰ, ਮਤਲਬ ਵਿਚਕਾਰ ਸੈਂਟਰ ਤੋਂ ਥੱਲੇ।
ਆ ਗੋਡਿਆਂ ਤੋਂ ਥੱਲੇ ਪਾਸੇ, ਠੀਕ ਆ।
ਹਾਂ, ਗੋਡਿਆਂ ਤੋਂ ਥੱਲੇ ਲੈਂਦੀ ਜੂੜਾ। ਹਾਂਜੀ,
ਇਹ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਆ।
ਥਣ ਭਾਂਡੇ ਦੀ ਸਾਫ ਆ, ਗਾੜਲੇ ਗਾੜੀ ਬਰਾਬਰ ਆ, ਮਗਰਲੇ ਮਗਰ ਬਰਾਬਰ ਆ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਆਹ ਥਣ ਜੇ, ਚਾਰੇ ਥਣ ਵਿੱਥ ਵਿਰਲ ਬਿਲਕੁਲ ਤੁਹਾਡੇ ਸਾਹਮਣੇ ਆ, ਜੋ ਸਪੇਸ ਆ ਵਿੱਚ ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਤੇ ਚਵਾਈ ਚੰਗੀ ਵੈਸੇ, ਧਾਰ ਧੂਰ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਤੇ ਨਹੀਂ, ਠੀਕ ਆ।
ਹਾਂਜੀ ਭਾਜੀ, ਚਵਾਈ ਇੱਕ ਨੰਬਰ ਆ। ਉਹ ਨਹੀਂ, ਕੋਈ ਲਾਮੇ ਵਾਲੀ ਨਹੀਂ ਭਾਜੀ ਗੱਲ, ਆਪਣੇ ਹੱਥੀਂ ਚਵਾਈ ਕਰਨ ਦਿਆਂ ਮੈਂ।
11 ਲੀਟਰ ਬਿਲਕੁਲ ਹੁਣ
ਹਾਂਜੀ, 11 ਕਿਲੋ ਐ ਠੰਡਾ ਦੁੱਧ ਆ।
11 ਕਿਲੋ ਆ ਜੀ, ਠੀਕ ਆ।
ਹਾਂਜੀ, ਕਈ ਵੀਰ ਕਮੈਂਟਾਂ 'ਚ ਮਾਰ ਦਿੰਦੇ ਹੁੰਦਾ ਨਹੀਂ ਆ ਦੁੱਧ, ਆਪਾਂ ਮਿਣ ਕੇ ਦੇਵਾਂਗੇ, 2 ਟਾਈਮ ਚੋਲੇ, 3 ਟਾਈਮ ਚੋਲੇ।
ਲਓ ਵੀ ਦੋਸਤੋ, ਠੀਕ ਆ, ਪੂਰੀ ਤਸੱਲੀ ਬਾਈ ਨਿਸ਼ਾਨ ਕਹਿੰਦਾ ਵੀ ਕਰਾ ਕੇ ਦਵਾਂਗੇ, ਵੀ ਇਹ ਨਹੀਂ ਹੈਗਾ ਗਾ ਵੀ ਕਹਿ ਕੇ 11 ਤੇ ਨਿਕਲੇ ਇੱਥੇ 6-7 ਹੈ।
ਹਾਂਜੀ ਹਾਂ, ਤਸੱਲੀ ਕਰਾ ਕੇ ਦੇਵਾਂਗੇ ਭਾਜੀ ਪੂਰੀ। ਹਾਂਜੀ,
ਤੇ 11 ਕਿਲੋ ਇਹਦੇ ਕੋਲ ਜਿਹੜਾ ਦੋਸਤੋ ਹਾਜ਼ਰ ਹੋਊਗਾ ਦੁੱਧ, ਤਸੱਲੀ ਤੁਸੀਂ ਕਰਨੀ ਆ ਚਵਾਈ ਕਰਕੇ, ਜਿੱਥੋਂ ਤੱਕ ਵੀ ਹੋ ਸਕਦਾ, ਜਿਵੇਂ ਵੀ ਹੁੰਦੀ ਹੈ ਦੋਸਤੋ ਤਸੱਲੀ ਉਸ ਹਿਸਾਬ ਨਾਲ ਕਰੋ। ਨੇੜਿਓਂ ਦੂਰੋਂ ਪਹੁੰਚ ਕੇ ਆਪਣੀ ਆਨਲਾਈਨ ਵੀਡੀਓ ਕਾਲ ਤੇ ਜਿੱਦਾਂ ਵੀ ਤੁਹਾਨੂੰ ਰੋਕ ਲੱਗਦੀ ਹੈ ਚੀਜ਼, ਉਸ ਹਿਸਾਬ ਨਾਲ ਤਸੱਲੀ ਕਰ ਲਿਓ।
ਚੱਲ ਆਇਆ ਜੱਗੀ ਭਾਈ ਜੀ।
ਤੇ 1.5 ਕੁ ਮਹੀਨਾ ਦੱਸਿਆ ਸੂਈ ਨੂੰ ਹੋ ਗਿਆ, 1.5 ਮਹੀਨਾ ਹੋ ਗਿਆ ਬਿਨ ਬੱਚੇ ਤੋਂ।
ਹਾਂਜੀ, 1.5 ਮਹੀਨਾ।
ਪਹਾੜੇ ਵੰਡੇ ਤੇ ਇਸੇ ਤਰ੍ਹਾਂ ਕਿ ਕੋਈ ਚਾੜ ਚੂੜ ਕੇ ਥਾਪੀ ਤੇ ਹੀ
ਹਾਂਜੀ ਹਾਂਜੀ, ਚਾਰ ਤੇ ਮਿਲਦੀ ਭਾਜੀ, ਚਾਰ ਤੇ।
ਚਾੜ ਤੇ ਮਿਲਦੀ। ਆ ਲਓ ਲਓ ਵੀ ਭਰਾਵੋ, ਇਹ ਵੈੜ ਵੀਰ ਨਿਸ਼ਾਨ ਦੇ ਕੋਲ ਆ, ਠੀਕ ਆ। ਦੋ ਬਿਲਕੁਲ ਢੁਕੀਆਂ ਨੇ, ਗੱਭਣ ਨੇ, ਇੱਕ ਦੇ 5 ਦਿਨ ਬਾਕੀ ਸੀ ਤੇ ਇੱਕ ਦੇ 10 ਦਿਨ ਬਾਕੀ ਸੀ। ਤੇ ਇਹ ਵੈੜ ਜਿਹੜੀ ਦੋਸਤੋ ਬਿਲਕੁਲ ਦੁੱਧ ਤੇ ਚੱਲਣ ਡਈ ਆ, ਕੋਈ 1.5 ਕੁ ਮਹੀਨੇ ਦਾ ਸੂਆ ਹੈਗਾ ਤੇ 11 ਕਿਲੋ ਜਿਹੜਾ ਦੁੱਧ ਹਾਜ਼ਰ ਇਹਦੇ ਕੋਲ। ਰੇਟ ਨਿਸ਼ਾਨ ਭਾਈ, ਇਹ ਲੈਣ ਦੇਣ ਦੀ ਗੱਲ ਜੀ ਕੀ ਇਹਦੇ?
ਰੇਟ ਭਾਵੇਂ ਮੁੱਲ ਕਰਨ ਨੂੰ 30,000 ਕਰ ਲਈਏ, 27,000 ਚ ਛੋਟ ਛੱਪਾ ਕਰ ਦਾਂਗੇ।
27 ਦੇ ਵਿੱਚੋਂ
ਹਾਂਜੀ, ਦੁੱਧ ਦੀ ਆਪਣੀ ਗਰੰਟੀ ਹੋ, ਕੋਈ ਵੀਰ ਇਹ ਨਾ ਕਵੇ ਦੁੱਧ ਨਾ ਨਿਕਲੂ। ਆਪਾਂ ਦੁੱਧ 2 ਟਾਈਮ ਚੋਲੇ, 3 ਟਾਈਮ ਚੋਲੇ, ਉਹ ਅਗਲੇ ਨੇ ਆਪਣਾ ਆਣ ਕੇ ਚੋਣਾ ਵਾ।
ਬਿਲਕੁਲ ਆਣ ਕੇ ਚੋਣਾ।
ਹਾਂਜੀ।
ਸੋ ਦੋਸਤੋ ਇਹ ਚਾਰ ਨਗ ਸੀਗੇ, ਇੱਕ ਮੱਝ ਦਿਖਾਈ ਸੀ ਤੁਹਾਨੂੰ ਪਹਿਲੇ ਨੰਬਰ ਤੇ। ਮੱਝ ਵੱਡੀ ਆ, ਚੰਗੀ ਮੱਝ ਆ। ਸੋ ਸੋਹਣਾ ਲੇਵਾ ਬਣਾਊਗੀ ਖੁੱਲਾ, ਕਿਉਂਕਿ 14 ਕਿਲੋ ਦੀ ਵੀਰਾਂ ਦਾ ਵੀ ਆਪਣੀ ਗਾਰੰਟੀ ਨਹੀਂ ਛੱਡ ਬਈ, ਗਾਰੰਟੀ ਵਾਲਾ ਕੰਮ ਹੀ ਆ ਵੀ 14 ਕਿਲੋ, 14 ਕਿਲੋ ਵੀਰਾਂ ਦਾ ਵੀ ਨੈਟ ਗਾਰੰਟੀ ਵਾਲਾ ਵੀ, ਜਿਹੜਾ ਕਿਸੇ ਵੀਰ ਨੇ, ਜਿਹੜਾ ਵੀ ਵੀਰ ਲੈ ਕੇ ਜਾਊਗਾ, ਖਰੀਦਦਾਰ ਕੋਈ ਵੀ ਹੋਵੇ, ਜਿਹੜਾ ਵੀਰ ਆਊਗਾ ਮੱਝ ਖਰੀਦੂਗਾ, 14 ਕਿਲੋ ਦੀ ਗਾਰੰਟੀ ਆ, ਕਿਉਂਕਿ ਪਸ਼ੂ ਪਹਿਲਾਂ ਹੱਥੀਂ ਚੋਇਆ ਪਸ਼ੂ, ਚੁਆਈ ਕੀਤੀ ਹੈ, ਕਿਉਂਕਿ ਘਰ ਦਾ ਪਸ਼ੂ ਆ, ਠੀਕ ਆ।
ਹਾਂਜੀ, ਗਰੰਟੀ ਗਰੰਟੀ ਭਾਜੀ। ਹਾਂਜੀ, 14 ਕਿਲੋ ਨੈਟ ਪੱਕਾ ਦੁੱਧ।
ਉਹਨਾਂ ਘਰ ਦੇ ਮੱਝਾਂ ਦੇ ਵਿੱਚੋਂ ਜਿਹੜੀ ਇਹ ਮੱਝ ਅੱਜ ਵੇਚਣ ਡਏ ਆ। ਤੇ ਬਾਕੀ ਹਰ ਪਾਸਿਓਂ ਮੱਝ ਹੈਗੀ ਚੰਗੀ ਆ। ਸਿੰਗੀ ਸੁੰਗੀ ਵੇਖ ਲਓਗੇ ਦੋਸਤੋ ਵੀ ਬਹੁਤ ਬੈਸਟ ਲੱਗੀ ਆ, ਤੇ ਬਿਲਕੁਲ ਪਿੰਡਾ ਪਤਲਾ ਪਿੰਡਾ, ਚਮਕਦਾਰ ਪਿੰਡਾ, ਠੀਕ ਆ। ਹਜੇ 20 ਦਿਨ ਲੈ ਜਾਂਦੀ ਆ, ਸਮਾਂ 20 ਦਿਨ ਬਾਕੀ ਆ ਸੂਣ ਦੇ ਵਿੱਚ।
20 ਦਿਨ ਬਾਕੀ ਆ।
ਥਣ ਚੱਡੇ ਦੀ ਬਹੁਤ ਜ਼ਿਆਦਾ ਸਫਾਈ ਆ, ਬਿਲਕੁਲ ਪੱਧਰ ਜਿਹੜਾ ਦੋਸਤੋ ਅੱਜ ਦੇ ਟਾਈਮ ਤੁਸੀਂ ਵੇਖੋਗੇ ਲਾਏ, ਆਪਾਂ ਕਹਿ ਸਕਦੇ ਵੀ ਲਾਏ ਪਈ ਹੋਈ ਆ, ਠੀਕ ਆ। ਤੇ ਬਣੂਗੀ ਅਜੇ ਕਾਫੀ, ਬਣਨਾ ਇਹਨੇ, ਦਿਨ ਹਜੇ ਕਾਫੀ ਪਏ ਆ, ਖੁੱਲੇ ਡੁੱਲੇ ਹਜੇ ਦਿਨ 15 ਤੋਂ 20 ਦਿਨ ਪਏ ਆ ਬਾਕੀ ਸੂਣ ਦੇ ਵਿੱਚ। ਨਿਸ਼ਾਨ ਬਾਈ, ਇੱਕ ਸੰਪਰਕ ਨੰਬਰ ਆਪਣੇ ਵੀਰਾਂ ਨਾਲ ਜ਼ਰੂਰ ਸਾਂਝਾ ਕਰੀਏ।
70876 74417।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਵੀਰ ਨਿਸ਼ਾਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰ ਬਿਲਕੁਲ ਥੱਲੇ ਓਨਰ ਦੇ ਦਿੱਤੇ ਹੁੰਦੇ ਆ ਦੋਸਤੋ, ਬਹੁਤੇ ਵੀਰ ਮੈਨੂੰ ਫੋਨ ਲਗਾ ਲੈਂਦੇ ਹੋ, ਤੁਸੀਂ ਥੱਲੜੇ ਨੰਬਰਾਂ ਤੇ ਕੰਟੈਕਟ ਕਰਕੇ ਗੱਲਬਾਤ ਕਰ ਲਿਆ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।